ਪ੍ਰਭਾਤੀ ਵੇਦ ਕਤੇਬ ਕਹੋ ਮਤ ਝੂਠੇ।
ਹੋਰ ਦੋ ਆਦਮੀ ਵਿਵਾਦ ਕਰਦੇ ਆਏ। ਇੱਕ ਤਾਂ ਹਿੰਦੂ ਕਹਿਣ ਕਿ ਕਿਤਾਬਾਂ ਜਿਹੜੀਆਂ ਹਨ ਇਹ ਝੂਠੀਆਂ ਹਨ, ਤੇ ਮੁਸਲਮਾਨ ਕਹਿਣ ਵੇਦ ਜਿਹੜੇ ਹਨ ਇਹ ਝੂਠੇ ਹਨ। ਦੋਵੇਂ ਭਾਈ ਕਬੀਰ ਸਾਹਿਬ ਦੇ ਪਾਸ ਆ ਕੇ ਨਿਆਂ ਕਰਨ ਵਾਸਤੇ ਆ ਕੇ ਕਹਿੰਦੇ ਹਨ ਕਿ ਹੇ ਕਬੀਰ ਜੀ, ਦੱਸੋ ਵੇਦ ਝੂਠੇ ਹੈ ਕਿ ਕਿਤਾਬਾਂ ਝੂਠੀਆਂ ਹਨ? ਤਾਂ ਸਾਹਿਬ ਕਬੀਰ ਜੀ ਨਿਰਵਿਵਾਦ ਕਰਨ ਵਾਸਤੇ ਉਹਨਾਂ ਨੂੰ ਉੱਤਰ ਦਿੰਦੇ ਹੋਏ ਦੱਸਦੇ ਹਨ,
ਵੇਦ ਕਤੇਬ ਕਹੋ ਮਤ ਝੂਠੇ।
ਹੇ ਭਾਈ, ਵੇਦਾਂ ਨੂੰ ਵੀ ਮਤ ਝੂਠੇ ਕਹੋ ਤੇ ਕਿਤਾਬਾਂ ਦੇ ਤਾਈਂ ਵੀ ਮਤਾਂ ਝੂਠੇ ਕਹਿਣਾ ਕਰੋ। ਜਦੋਂ ਵੇਦ ਉਹ ਕਹਿੰਦੇ ਏਕ ਮੇਵਾ ਦੁਤੀ ਬ੍ਰਹਮ ਕਹਿੰਦੇ ਹਨ, ਫਿਰ ਕਿਵੇਂ ਝੂਠੇ ਕਹੋਗੇ? ਅਤੇ ਕਿਤਾਬਾਂ ਜਦੋਂ ਇਉਂ ਕਹਿੰਦੀਆਂ ਲਾ ਇਲਾ ਇল্লাਹ, ਬਿਨਾਂ ਅੱਲਾ ਤੋਂ ਹੋਰ ਕੋਈ ਨਹੀਂ, ਕਿਵੇਂ ਝੂਠਿਆਂ ਕਹੋਗੇ? ਇਉਂ ਵੇਦ ਤੇ ਕਿਤਾਬ ਨੂੰ ਮਤ ਝੂਠੇ ਕਹੋ, ਤੁਸੀਂ ਨਾ ਕਹੋ ਝੂਠੇ।
ਝੂਠਾ ਜੋ ਨਾ ਵਿਚਾਰੈ।
ਝੂਠਾ ਤਾਂ ਉਹ ਪੁਰਖ ਹੈ ਜਿਹੜਾ ਵਿਚਾਰ ਨਹੀਂ ਕਰਦਾ, ਵਿਚਾਰੇ ਤੋਂ ਬਗੈਰ ਦੁੰਦਵਾਦ 'ਚ ਫਸੇ ਪਏ ਹਨ ਸਾਰੇ।
ਜੋ ਸਭ ਮਹਿ ਏਕ ਖੁਦਾਏ ਕਹਿਤ ਹੋ,
ਜਦੋਂ ਤੁਸੀਂ ਸਾਰਿਆਂ ਦੇ ਵਿੱਚ ਇੱਕ ਪਰਮੇਸ਼ਵਰ ਹੀ ਖੁਦ ਆਇਆ ਹੋਇਆ, ਪਰਮੇਸ਼ਰ ਨੂੰ ਖੁਦਾ ਕਹਿੰਦੇ ਹੋ,
ਤਉ ਕਿਉ ਮੁਰਗੀ ਮਾਰੈ।
ਤਾਂ ਫਿਰ ਮੁੱਲਾ ਜੇ ਸਾਰਿਆਂ 'ਚ ਰੱਬ ਸਮਝਦਾ ਹੈ, ਅਸੀਂ ਪੁੱਛੀਏ ਜੇ ਤੂੰ ਦੱਸੇਂਗਾ ਵੀ ਰੱਬ ਸਾਰਿਆਂ 'ਚ ਹੈ, ਤਾਂ ਫਿਰ ਮੁਰਗੀ ਨੂੰ ਕਿਉਂ ਹਲਾਲ ਕਰਦਾ ਹੈ, ਮੁਰਗੀ ਨੂੰ ਕਿਉਂ ਮਾਰਦਾ ਹੈ? ਉਹਦੇ ਵਿੱਚ ਹੀ ਪਰਮੇਸ਼ਰ ਦੀ ਜੋਤ ਹੈ।
ਮੁੱਲਾ ਕਹੋ ਨਿਆਉ ਖੁਦਾਈ।
ਹੇ ਮੁੱਲਾ, ਤੂੰ ਖੁਦਾਈ ਪਰਮੇਸ਼ਰੀ ਨਿਆਂ ਦੱਸ, ਰੱਬੀ ਨਿਆਂ ਕੀ ਹੈ, ਖੁਦਾ ਵੱਲੋਂ ਕੀ ਨਿਆਂ ਹੈ? ਇਸ ਪ੍ਰਕਾਰ ਤੂੰ ਇਹ ਕਹਿਣਾ ਹੈ ਕਿ ਖੁਦਾ ਅੱਗੇ ਫਰਿਆਦ ਕਰਨਗੇ ਵੀ ਇਹ ਸਾਡੀ ਕੁਰਬਾਨੀ ਨਹੀਂ ਦਿੱਤੀ, ਇਹ ਖੁਦਾਈ ਨਿਆਂ ਹੈ। ਤੂੰ ਦੱਸ, ਜਿਵੇਂ ਤੈਨੂੰ ਆਪਦੀ ਜਾਨ ਪਿਆਰੀ ਹੈ, ਨਿਆਣੇ ਪਿਆਰੇ ਹੈ, ਇਵੇਂ ਸਾਰਿਆਂ ਨੂੰ ਆਪਣੀ ਜਾਨ ਪਿਆਰੀ ਹੈ।
ਤੇਰੇ ਮਨ ਕਾ ਭਰਮ ਨਾ ਜਾਈ।
ਇਹ ਤੇਰੇ ਮਨ ਦੇ ਅੰਦਰ ਜਿਹੜਾ ਭਰਮ ਪਿਆ ਹੋਇਆ ਇਹ ਜਾਂਦਾ ਨਹੀਂ ਹੈ। ਇਸ ਭਰਮ ਦੀ ਨਿਵਰਤੀ ਕਰ ਸਤਿਗੁਰਾਂ ਦੀ ਕਿਰਪਾ ਕਰਕੇ।
ਰਹਾਉ ਪਕਰ ਜੀਉ ਆਨਿਆ ਦੇਹ ਬਿਨਾਸੀ।
ਅਸੀਂ ਤੁਹਾਨੂੰ ਪੁੱਛਦੇ ਹਾਂ, ਕਹਿੰਦੇ ਜੀ ਨੂੰ ਪਕੜ ਲਿਆਂਦਾ, ਉਸ ਦੀ ਦੇਹ ਨੂੰ ਨਾਸ ਕਰ ਦਿੱਤਾ ਤੁਸੀਂ।
ਮਾਟੀ ਕਉ ਬਿਸਮਿਲ ਕੀਆ।
ਉਹ ਜਿਹੜਾ ਕਹਿੰਦੇ ਹੋ ਢਾਈ ਵਾਰੀ ਛੁਰੀ ਫੇਰ ਕੇ ਬਿਸਮਿੱਲਾ ਬਿਸਮਿੱਲਾ ਇਉਂ ਪੜ੍ਹਦੇ ਹੋ, ਕਹਿੰਦੇ ਹੋ ਖੁਦਾ ਦਾ ਨਾਮ ਮੈਂ ਸ਼ੁਰੂ ਕਰਦਾ ਤੇ ਮਾਰਦੇ ਹੋ ਜੀਵ ਨੂੰ। ਇਹ ਤੁਸੀਂ ਦੱਸੋ,
ਮਾਟੀ ਕਉ ਬਿਸਮਿਲ ਕੀਆ।
ਇਹ ਮਾਟੀ ਨੂੰ ਬਿਸਮਿਲ ਗਲਾ ਕੱਟਣਾ ਕੀਤਾ, ਮਿੱਟੀ ਨਹੀਂ ਕੱਟਿਆ ਨਾ ਤੁਸੀਂ।
ਜੋਤ ਸਰੂਪ ਅਨਾਹਤ ਲਾਗੀ।
ਜਿਹੜੀ ਜੋਤ ਹੈ ਉਹ ਤਾਂ ਨੈਣੋ ਸ਼ਲੰਤੀ ਸ਼ਸਤਰਾਣੀ ਨੈਣੂ ਦੈਤੀ ਪਾਵਕਾ ਨਜਕਲੇ ਦੇ ਅੰਤ ਆਪੋ ਨੈਣੂ ਸੋਸਤੀ ਮਾਰਤਾ। ਉਹ ਜੋਤ ਜਿਹੜੀ ਹੈ, ਜੋਤ
ਜੋਤ ਸਰੂਪ ਅਨਾਹਤ ਲਾਗੀ।
ਉਹ ਜੋਤੀ ਸਰੂਪ ਜੋ ਹੈ ਸਾਰੇ ਅੰਦਰ ਚੇਤਨ ਬ੍ਰਹਮ, ਉਹ ਤਾਂ ਨਾਸ ਤੋਂ ਰਹਿਤ ਹੈ ਤੇ ਉਹ ਲਾਗੀ ਸਾਰਿਆਂ ਵਿੱਚ ਮਿਲੀ ਹੋਈ ਜੋਤ ਹੈ।
ਕਹੋ ਹਲਾਲ ਕੀਆ ਕਿਆ ਕੀਆ।
ਅਤੇ ਉਹ ਜਿੱਥੇ ਵਾਸ਼ਨਾ ਸੀ, ਉਹ ਪਰਮੇਸ਼ਰ ਦੀ ਜੋਤ ਦੇ ਸਹਿਤ ਜਿਹੜੇ ਜੀਵ ਸੀ, ਉਹ ਤਿੰਨਾਂ ਦੇਹਾਂ ਦੀ ਹੰਗਤਾ ਵਾਲਾ, ਉਹ ਜਿਸ ਥਾਂ ਵਾਸ਼ਨਾ ਸੀ ਉੱਥੇ ਜਾਲ ਲੱਗੀ ਉਹ ਜੋਤ। ਦੱਸੋ ਜੋਤ ਨੂੰ ਤਾਂ ਤੁਸੀਂ ਮਾਰ ਨਹੀਂ ਸਕੇ, ਤਲਵਾਰ ਕੱਟ ਨਹੀਂ ਸਕੀ, ਤੇ ਦੱਸੋ ਤੁਸੀਂ ਹਲਾਲ ਤੇ ਕੀਤਾ ਕੀ ਆਪਦੀ ਮਰਜ਼ੀ ਦੇ ਅਨੁਸਾਰ ਜਿਹੜਾ ਝਟਕਾ ਕਹਿੰਦੇ ਹੋ।
ਕਿਆ ਉਜੂ ਪਾਕ ਕੀਆ, ਮੋਹ ਧੋਇਆ।
ਇਹ ਕੀ ਹੋ ਗਿਆ? ਤੁਸੀਂ ਕਹਿੰਦੇ ਉਜੂ ਪਾਕ ਕੀਆ ਮੂੰਹ ਧੋਆ, ਅਤੇ ਉਜੂ ਸਾਧ ਸੰਗਤ ਜੀ ਮੱਥੇ ਤੋਂ ਲਾ ਕੇ ਠੋਡੀ ਤੱਕ ਮੂੰਹ ਧੋਣਾ, ਇਹਦਾ ਨਾਂ ਉਜੂ ਹੈ। ਅਤੇ ਕੂਹਣੀਆਂ ਤੱਕ ਬਾਹਾਂ ਧੋਣੀਆਂ, ਅਤੇ ਇਸੇ ਪ੍ਰਕਾਰ ਗੁਪਤ ਅੰਗਾਂ ਦੇ ਤਾਈਂ ਪਾਣੀ ਲਾਉਣਾ, ਗੋਡਿਆਂ ਤੱਕ ਲੱਤਾਂ ਨੂੰ ਧੋਣਾ, ਇਹ ਪੰਜ ਇਸ਼ਨਾਨਾਂ ਕਰ ਲਿਆ, ਕੀ ਹੋ ਗਿਆ? ਇਹ ਜੇ ਇਸ ਪ੍ਰਕਾਰ ਕਰ ਲਿਆ ਕਿ ਉਜੂ ਪਾਕ ਕੀਆ, ਮੂੰਹ ਨੂੰ ਧੋਤਾ ਠੋਡੀ ਤੋਂ ਲਾ ਕੇ ਮੱਥੇ ਤੱਕ,
ਮੋਹ ਧੋਇਆ। ਕਿਆ ਮਸੀਤ ਸਿਰ ਲਾਇਆ।
ਤੇ ਕੀ ਹੋ ਗਿਆ? ਮਸੀਤ ਦੇ ਅੱਗੇ ਸਿਰ ਲਾਇਆ, ਨਮਾਜ਼ਾਂ ਪੜ੍ਹੀਆਂ ਜੇ ਤੁਸੀਂ।
ਜੋ ਦਿਲ ਮਹਿ ਕਪਟ ਨਿਵਾਜ ਗੁਜ਼ਾਰੋ।
ਜੇ ਦਿਲ ਵਿੱਚ ਤੁਹਾਡੇ ਕਪਟ ਛਲ ਆਇਆ ਜੀ, ਇਹ ਹਿੰਦੂਆਂ ਦੇ ਮੁਸਲਮ ਦੇ ਮਾਲ ਨੂੰ ਲੁੱਟ ਲਓ, ਖੋਹ ਲਓ, ਇਹਨਾਂ ਨੂੰ ਬਦੋ ਬਦੀ ਮੁਸਲਮਾਨ ਬਣਾ ਲਓ, ਇਹਨਾਂ ਦੀਆਂ ਲੜਕੀਆਂ ਖੋਹ ਲਓ, ਇਸ ਗੱਲ 'ਚ ਤੁਸੀਂ ਸਵਾਬ ਸਮਝਿਆ ਹੈ।
ਜੋ ਦਿਲ ਮਹਿ ਕਪਟ ਨਿਵਾਜ ਗੁਜ਼ਾਰੋ।
ਇਹ ਦਿਲ 'ਚ ਕਪਟ ਹਿੰਦੂਆਂ ਨੂੰ ਮੋਮਨ ਬਣਾਉਣ ਦੇ ਛਲ ਰੱਖੀ ਬੈਠੇ ਹੋ, ਪਰਮੇਸ਼ਰ ਦੀ ਜੋਤ ਸਾਰਿਆਂ 'ਚ ਨਹੀਂ ਸਮਝਦੇ, ਤੇ ਫਿਰ ਨਮਾਜ਼ਾਂ ਉੱਤੇ ਗੁਜ਼ਾਰਦੇ ਹੋ, ਸਮਾਂ ਬਤੀਤ ਕਰੀ ਜਾਂਦੇ ਹੋ, ਨਮਾਜ਼ਾਂ ਪੜ੍ਹਦੇ ਹੋ।
ਕਿਆ ਹਜ ਕਾਬੈ ਜਾਇਆ।
ਅਤੇ ਜੇ ਕਾਬੇ ਦੇ ਹੱਜ ਵਿੱਚ ਜਾਇਆ, ਉੱਥੋਂ ਦੇ ਜਾ ਕੇ ਸ਼ਿਵਲਿੰਗ ਦੇ ਤਾਈਂ ਚੁੰਮਿਆ ਏ ਤੁਸੀਂ, ਤਾਂ ਕੀ ਹੋ ਗਿਆ?
ਤੂੰ ਨਾਪਾਕ ਪਾਕ ਨਹੀਂ ਸੂਝਿਆ।
ਮੁਸਲਮਾਨ ਜਿਹੜੇ ਹਨ, ਹਿੰਦੂਆਂ ਨੂੰ ਨਪਾਕ ਸਮਝਦੇ, ਪਵਿੱਤਰ ਸਮਝਦੇ ਹਨ। ਸਾਹਿਬ ਕਬੀਰ ਜੀ ਕਹਿੰਦੇ ਤੂੰ ਨਾਪਾਕ, ਹੇ ਭਾਈ ਨਪਾਕ ਪਵਿੱਤਰ ਤਾਂ ਤੂੰ ਹੋ ਰਿਹਾ ਹੈ। ਪਾਕ ਪਵਿੱਤਰ ਰੂਪ ਪਰਮੇਸ਼ਰ ਨੂੰ ਸੂਝਿਆ ਦੇਖਿਆ ਹੀ ਨਹੀਂ, ਤੈਨੂੰ ਦਿਸਿਆ ਹੀ ਨਹੀਂ। ਪਵਿੱਤਰ ਪਰਮੇਸ਼ਰ ਦਾ ਨਾਮ ਹੈ ਅਤੇ ਉਹ ਨਪਾਕਾਂ ਨੂੰ ਵੀ ਪਵਿੱਤਰ ਕਰਨ ਵਾਲਾ, ਉਹ ਤੈਨੂੰ ਸੂਝਿਆ ਦਿਸਿਆ ਹੀ ਨਹੀਂ ਹੈ।
ਤਿਸ ਕਾ ਮਰਮ ਨਾ ਜਾਣਿਆ।
ਉਸ ਦਾ ਗੁਰਾਂ ਦੁਆਰਾ ਤਾਂ ਮਰਮ ਭੇਦ ਨਹੀਂ ਜਾਣਿਆ, ਪ੍ਰਾਪਤ ਨਹੀਂ ਕੀਤਾ ਹੈ।
ਕਹਿ ਕਬੀਰ ਭਿਸਤ ਤੇ ਚੂਕਾ।
ਕਬੀਰ ਸਾਹਿਬ ਜੀ ਕਹਿਣ ਲੱਗੇ ਤੂੰ ਭਿਸ਼ਤ 'ਚ ਕਿਵੇਂ ਜਾਵੇਂਗਾ ਜਦੋਂ ਲੋਕਾਂ ਨੂੰ ਲੁੱਟਦਾ ਹੈ, ਖੋਹਣਾ ਹੈ, ਖੀਂਦਾ ਹੈ, ਜ਼ਬਰਦਸਤੀ ਕਰਦਾ ਹੈ, ਇਹ ਭਿਸ਼ਤ ਵੱਲ ਨਹੀਂ ਜਾਵੇਂਗਾ, ਤੂੰ ਤਾਂ ਦੋਜ਼ਖ ਵੱਲ ਦੇ ਤਿਆਰਾ ਕਰ ਰਿਹਾ ਹੈ।
ਦੋਜਕ ਸਿਉ ਮਨ ਮਾਨਿਆ।
ਜਿਹੜਾ ਕਿਸੇ ਨੂੰ ਦੁੱਖ ਦੇਣਾ ਉਹ ਦੁਖੀ ਹੋਵੇਗਾ, ਜਿਹੜਾ ਕਿਸੇ ਨੂੰ ਸੁੱਖ ਪਹੁੰਚਾਉਣਾ ਉਹ ਸੁਖੀ ਹੋਵੇਗਾ। ਤੂੰ ਲੋਕਾਂ ਨੂੰ ਦੁੱਖ ਦਿੰਦਾ, ਇਉਂ ਦੋਜ਼ਖ ਨਰਕ 'ਚ ਪੈਣ ਵਾਸਤੇ ਤੇਰਾ ਮਨ ਮੰਨਿਆ, ਅਸੀਂ ਸਮਝਦੇ ਹਾਂ ਕਿ ਨਰਕਾਂ 'ਚ ਜਾਵੇਂਗਾ ਤੂੰ।
ਪ੍ਰਭਾਤੀ ਸੁਨ ਸੰਧਿਆ ਤੇਰੀ ਦੇਵ ਦੇਵਾ ਕਰ।
ਇੱਕ ਵਾਰੀ ਸਰਗੁਣ ਰੂਪ ਧਾਰ ਕੇ ਕਬੀਰ ਸਾਹਿਬ ਨੂੰ ਅੰਤਰਜਾਮੀ ਨੂੰ ਦਰਸ਼ਨ ਦਿੱਤੇ। ਕਹਿਣ ਲੱਗੇ, ਕਬੀਰ ਸਾਰਿਆਂ ਭਗਤਾਂ ਨੂੰ ਮੇਰੀ ਆਰਤੀ ਕੀਤੀ ਹੈ, ਤੂੰ ਵੀ ਆਰਤੀ ਕਰ। ਤਾਂ ਕਬੀਰ ਸਾਹਿਬ ਜੀ ਮਹਾਰਾਜ ਸਾਹਿਬ ਜੀ ਨੂੰ ਨਿਰਗੁਣ ਸਰਗੁਣ ਸਰੂਪ ਏਕ ਰੂਪ ਜਾਣ ਕਰਕੇ ਆਰਤੀ ਕਰਦੇ ਹਨ।
ਪ੍ਰਭਾਤੀ ਸੁਨ
ਲੇਹੁ ਆਰਤੀ ਹੋ ਪੁਰਖ ਨਿਰੰਜਨਾ, ਸਤਿਗੁਰ ਪੂਜੋ ਭਾਈ। ਹਾਂ
ਪ੍ਰਭਾਤੀ ਸੁਨ ਸੰਧਿਆ ਤੇਰੀ ਦੇਵ ਦੇਵਾ ਕਰ।
ਪ੍ਰਭਾਤੀ ਰਾਗਣੀ ਚ ਕਹਿੰਦੇ, ਸੁਣ ਸੰਧਿਆ ਤੇਰੀ ਦੇਵ ਦੇਵਾ, ਹੇ ਦੇਵ ਪ੍ਰਕਾਸ਼ਕਾਂ ਦੇ ਪ੍ਰਕਾਸ਼ਕ, ਹੇ ਦੇਵ ਰਾਜਿਆਂ ਦੇ ਰਾਜੇ, ਹੇ ਦੇਵ ਪੂਜਕਾਂ ਦੇ ਪੂਜਕ, ਪੂਜਣੇ ਯੋਗ ਪਰਮੇਸ਼ਰ ਸਾਰਿਆਂ ਦੇ, ਸੁਣ ਸੰਧਿਆ ਤੇਰੇ ਹੇ ਸੁਨ ਅਫੁਰ ਰੂਪ ਪਰਮੇਸ਼ਰ, ਅਤੇ ਸੰਗ ਭਲੀ ਪ੍ਰਕਾਰ ਜਿਹੜਾ ਤੈਨੂੰ ਧਿਆਉਣਾ ਹੈ, ਧਿਆਕਾਰ ਬਿਰਤੀ ਕਰਕੇ ਧਿਆਤਿਆ ਧਿਆਨ ਤੇ ਤ੍ਰਿਕੁਟੀ ਨੂੰ ਮੇਟ ਕੇ ਤੇਰੇ ਵਿੱਚ ਜਿਹੜਾ ਜੁੜਨਾ ਹੈ, ਇਹੋ ਹੀ ਸੱਚੇ ਪਾਤਸ਼ਾਹ ਸੰਧੀ ਕਾਲ ਹੁੰਦਾ ਹੈ। ਜਿਵੇਂ ਇੱਕ ਤਾਂ ਦੁਪਹਿਰੇ, ਇੱਕ ਸ਼ਾਮ ਦਾ, ਇੱਕ ਸਵੇਰ ਦਾ, ਇਹ ਸੰਧੀ ਸੂਰਜ ਦੇ ਚੜ੍ਹਨ ਦਾ ਜਿਹੜਾ ਰਾਤ ਦੇ ਛਿਪਣ ਦਾ ਸੰਧੀ ਹੈ ਟਾਈਮ ਜਿਹੜਾ, ਤੇ ਦੁਪਹਿਰ ਦਾ ਢਲਣ ਦਾ, ਸਵੇਰ ਮੁੱਕਣ ਦਾ ਤੇ ਰਾਤ ਆਉਣ ਦਾ, ਦਿਨ ਛਿਪਣ ਦਾ, ਇਹ ਸੰਧੀ ਕਾਲ ਹਨਗੇ। ਇਹਨਾਂ ਵਿੱਚ ਸੰਧਿਆ ਆਦਿਕਾਂ ਦਾ ਕਰਨਾ ਜਿਹੜਾ ਹੈ, ਸਤੋਤਰ ਗਾਉਣੇ, ਸ਼ਿਵ ਜੀ ਦੇ ਮੰਦਰਾਂ ਵਿੱਚ ਸ਼ਿਵ ਜੀ ਦੇ ਸਤੋਤਰ ਗਾਏ ਜਾਂਦੇ ਹੈ, ਠਾਕੁਰ ਦੁਆਰੇ ਵਿਸ਼ਨੂੰ ਦੇ ਸਤੋਤਰ ਗਾਏ ਜਾਂਦੇ ਹਨ। ਇਸ ਪ੍ਰਕਾਰ ਸੁਨ ਹੇ ਅਫੁਰ ਰੂਪ ਪਰਮੇਸ਼ਰ, ਜੋ ਭਲੀ ਪ੍ਰਕਾਰ ਆਪ ਨੂੰ ਸੰਗ ਭਲੀ ਪ੍ਰਕਾਰ ਧਿਆਉਣਾ ਹੈ, ਇਹੋ ਹੀ ਅਫੁਰ ਰੂਪ ਤੇਰੀ ਸੰਧਿਆ ਦਾ ਸਮਾਂ, ਆਰਤੀ ਦਾ ਸਮਾਂ ਹੈ, ਇਹੋ ਹੀ ਤੇਰੀ ਅਸੀਂ ਸੰਧਿਆ ਕਰਦੇ ਹਾਂ।
ਦੇਵ ਦੇਵਾ ਕਰ।
ਦੇਵ ਦੇਵਾ, ਹੇ ਦੇਵਤਿਆਂ ਦੇ ਪ੍ਰਕਾਸ਼ ਰੂਪ ਪਰਮੇਸ਼ਰ, ਹੇ ਦੇਵਤਿਆਂ ਦੇ ਵਿੱਚ ਦਿਵਾਕਰ ਸੂਰਜ ਰੂਪ, ਹੇ ਦੇਵਤਿਆਂ ਪੰਡਤ, ਪਹਿਲਾਂ ਤਾਂ ਇਹ ਪਾਠ ਸੁਣ ਸੰਧਿਆ ਤੇਰੀ ਦੇਵ ਦੇਵਾ, ਇੰਨਾ ਹੀ ਪਾਠ ਸੰਪਰਦਾ ਵਾਲੇ ਕਰਦੇ ਐ। ਭਾਈ ਕਾਹਨ ਸੁਨ ਕੋਸ਼ ਵਿੱਚ ਦਿਵਾਕਰ ਇਕੱਠਾ ਪਾਠ ਮੰਨ ਲਿਆ ਹੈ। ਸੋ ਸੁਣ ਸੰਧਿਆ ਤੇਰੀ ਦੇਵ ਦੇਵਾ, ਹੇ ਦੇਵ ਪ੍ਰਕਾਸ਼ਕਾਂ ਦੇ ਪ੍ਰਕਾਸ਼ਕ, ਹੇ ਅਫੁਰ ਰੂਪ ਪਰਮੇਸ਼ਰ, ਜਿਹੜਾ ਤੈਨੂੰ ਭਲੀ ਪ੍ਰਕਾਰ ਧਿਆਉਣਾ, ਇਹੋ ਤੇਰੀ ਸੰਧਿਆ ਸ਼ਾਮ ਦੀ ਆਰਤੀ ਹੈ, ਇਹੋ ਹੀ ਸਵੇਰ ਦਾ ਤੇਰਾ ਪੂਜਨ ਹੈ, ਇਹੋ ਹੀ ਦੁਪਹਿਰ ਦਾ ਤੇਰਾ ਪੂਜਨ ਹੈ ਭਲੀ ਪ੍ਰਕਾਰ।
ਕਰ ਅਧਪਤ।
ਅਧਪਤ ਆਦ ਕਰ ਅਧਪਤ ਆਦ ਸਮਾਈ।
ਹੇ ਪਰਮੇਸ਼ਰ, ਹੇ ਅਧੋਪਤੀ, ਸਾਰਿਆਂ ਦੇ ਪਾਤਸ਼ਾਹ ਦੇ ਬ੍ਰਹਮਾ ਵਿਸ਼ਨੂੰ ਸ਼ਿਵਾਦਿਕਾਂ ਦੇ ਪਤੀ, ਸਾਰਿਆਂ ਦੇ ਆਦਿ ਹੈ ਤੂੰ, ਤੇ ਸਾਰਿਆਂ ਨੂੰ ਪੈਦਾ ਕੀਤਾ ਹੈ ਤੇ ਸਾਰਿਆਂ 'ਚ ਵਿਆਪਕ ਰੂਪ ਹੋ ਕੇ ਸਮਾਇਆ ਹੋਇਆ ਹੈ।
ਸਿੱਧ ਸਮਾਧ ਅੰਤ ਨਹੀਂ ਪਾਇਆ।
ਹੇ ਮਹਾਰਾਜ, ਸਿੱਧ ਜਿਹੜੇ 84 ਹਨ ਉਹ ਸਮਾਧੀਆਂ ਲਾਉਂਦੇ ਹਨ, ਆਪ ਦਾ ਅੰਤ ਨਹੀਂ ਕਿਸੇ ਨੇ ਵੀ ਪਾਉਣਾ ਕੀਤਾ ਹੈ।
ਲਾਗ ਰਹੇ ਸਰਨਾਈ।
ਸਾਰੇ ਹਜ਼ੂਰ ਆਪ ਦੀ ਸ਼ਰਨ ਲੱਗ ਰਹੇ ਹਨ।
ਲੇਹੋ ਆਰਤੀ ਹੋ ਪੁਰਖ ਨਿਰੰਜਨ।
ਹੇ ਹੋ ਹੇ ਪਿਆਰੇ ਪੁਰਖ ਪੂਰਨ, ਹੇ ਨਿਰੰਜਨ ਸੁਧ ਸਰੂਪ ਮਾਇਆ ਆਕਾਸ਼ ਤੋਂ ਰਹਿਤ, ਇਹ ਸਾਡੀ ਆਰਤੀ ਦੇ ਤਾਈਂ ਲਿਓ, ਪ੍ਰਵਾਨ ਕਰ ਲਓ ਸੱਚੇ ਪਾਤਸ਼ਾਹ। ਐਸੀ ਆਪਦੀ ਆਰਤੀ ਕਰਦੇ ਹਾਂ। ਆਰਤੀ ਆ ਸਰਬ ਔਰ ਸੇ ਰਤੀ ਪ੍ਰੀਤੀ ਜਿਹੜੀ ਕਰਨੀ ਹੈ, ਇਹ ਆਰਤੀ ਕਰਦੇ ਹਾਂ ਆਪਦੀ।
ਸਤਿਗੁਰ ਪੂਜੋ ਭਾਈ।
ਹੇ ਭਰਾਵੋ, ਤੁਸੀਂ ਸਤਿਗੁਰਾਂ ਦੀ ਪੂਜਾ ਕਰੋ, ਇਹੋ ਹੀ ਆਰਤੀ ਕਰਨੀ ਹੈ ਪਰਮੇਸ਼ਰ ਦੀ। ਹਰ ਗੁਰ ਮੂਰਤ ਏਕਾ ਵਰਤੈ, ਨਾਨਕ ਹਰ ਗੁਰ ਭਾਇਆ।
ਖਾਂਡਾ ਬ੍ਰਹਮਾ ਨਿਗਮ ਵਿਚਾਰੈ।
ਜਿਸ ਸਤਿਗੁਰੂ ਅੰਤਰਜਾਮੀ ਦੇ ਅੱਗੇ ਬ੍ਰਹਮਾ ਜੀ ਖੜੇ ਹੋਏ ਵੇਦਾਂ ਦੀ ਵਿਚਾਰ ਕਰ ਰਹੇ ਹਨ ਸਥਿਤ ਹੋ ਕੇ,
ਅਲਖ ਨਾ ਲਖਿਆ ਜਾਈ।
ਉਹ ਸਰੂਪ ਫੇਰ ਵੀ ਅਲੱਖ ਹੈ, ਕਿਉਂਕਿ ਤ੍ਰਿਗੁਣ ਵਿਸ਼ਿਆ ਵੇਦਾ, ਵੇਦ ਤਿੰਨਾਂ ਗੁਣਾਂ ਨੂੰ ਵਿਸ਼ੇ ਕਰਦੇ ਹੈ। ਉਹ ਅਲੱਖ ਹੈ, ਤਿੰਨਾਂ ਗੁਣਾਂ ਤੋਂ ਅਤੀਤ ਹੈ, ਤ੍ਰਿਗੁਣ ਅਤੀਤ ਚਤੁਰਥ ਗੁਣ ਗਮ ਤੱਕ ਹੈ। ਉਹ ਅਲੱਖ ਸਰੂਪ ਗੁਰਾਂ ਤੋਂ ਬਿਨਾਂ ਲਖਿਆ ਨਹੀਂ ਜਾ ਸਕਦਾ ਕਿਸੇ ਦੇ ਪਾਸੋਂ ਵੀ।
ਰਹਾਉ ਤਤ ਤੇਲ ਨਾਮ ਕੀਆ ਬਾਤੀ।
ਹੇ ਸੱਚੇ ਪਾਤਸ਼ਾਹ, ਤੇਰੀ ਆਰਤੀ ਵਾਸਤੇ ਜਿਹੜਾ ਤਤ ਸਰੂਪ ਦਾ ਗਿਆਨ ਹੈ, ਇਹ ਤੇਲ ਪਾਇਆ ਅਸੀਂ, ਜਿਹੜਾ ਤੇਰਾ ਨਾਮ ਦਾ ਉਚਾਰਨ ਹੈ ਬੱਤੀ ਵਿੱਚ ਪਾਉਣਾ ਕੀਤੀ, ਅੰਤःਕਰਨ ਰੂਪੀ ਠੂਠੀ ਹੈ।
ਦੀਪਕ ਦੇਹ ਉਜਿਆਰਾ।
ਇਹ ਦੇਹ ਦੇ ਅੰਦਰ ਹੇ ਚੇਤਨ ਜਿਹੜਾ ਤੇਰਾ ਉਜਾਰਾ ਅਪਰੋਖ ਗਿਆਨ ਦਾ ਪ੍ਰਕਾਸ਼ ਪਾਉਣਾ ਹੈ, ਇਹ ਮਹਾਰਾਜ ਦੀਵਾ ਜਗਾਉਣਾ ਕੀਤਾ ਹੈ ਇਹ ਆਰਤੀ ਕਰਨ ਵਾਸਤੇ। ਹੇ ਦੇਹਾਂ ਦੇ ਸਾਰਿਆਂ ਦੇ ਉਜਾਰਾ ਪ੍ਰਕਾਸ਼ ਕਰਨ ਵਾਲੇ,
ਜੋਤ ਲਾਏ ਜਗਦੀਸ਼ ਜਗਾਇਆ।
ਜਿਹੜਾ ਹੈ ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਹੇ ਜੋਤੀ ਸਰੂਪ ਖਟ ਜੋਤੀਆਂ ਦੇ ਅੰਦਰ ਜੋਤ ਚੇਤਨ ਸੱਤਾ ਰੂਪੀ ਪ੍ਰਕਾਸ਼ ਪਾਉਣ ਵਾਲੇ, ਉਹ ਜੋਤੀ ਵੀ ਜਿਹੜਾ ਚਿੱਤ ਨੂੰ ਲਾਉਣਾ ਕੀਤਾ ਹੈ। ਜਿਵੇਂ ਪੰਡੇ ਲੋਕ ਅਖੰਡ ਜੋਤ ਇੱਕ ਜਗ ਆ ਕੇ ਰੱਖਦੇ ਹੈ ਮੰਦਰ ਦੇ ਅੰਦਰ, ਉਹਦੇ ਵਿੱਚੋਂ ਆਰਤੀ ਦੇ ਦੀਵਿਆਂ ਨੂੰ ਜਗਾਉਂਦੇ ਹਨਗੇ। ਇਸੇ ਪ੍ਰਕਾਰ ਹੇ ਜੋਤੀ ਸਰੂਪ ਸਾਰਿਆਂ ਖਟ ਜੋਤੀਆਂ ਦੇ ਪ੍ਰਕਾਸ਼ ਰੂਪ ਤੇਰੇ ਜੋਤ ਸਰੂਪ ਦੇ ਵਿੱਚ ਜਿਹੜਾ ਜੋਤ ਬੁੱਧੀ ਦੇ ਤਾਈਂ ਲਾਉਣਾ ਕੀਤਾ ਹੈ, ਜੋਤ ਗਿਆਤ ਪ੍ਰਾਪਤ ਕੀਤੀ ਹੈ, ਇਹ ਆਰਤੀ ਦੇ ਦੀਵਿਆਂ ਨੂੰ ਜਗਾਉਣਾ ਕੀਤਾ ਹੈ।
ਬੂਝੈ ਬੂਝਨ ਹਾਰਾ।
ਹੇ ਜਗਤੀਸ਼ਰ ਪਰਮੇਸ਼ਰ, ਇਹ ਜਿਹੇ ਦੀਵਿਆਂ ਨੂੰ ਅਸੀਂ ਜਗਾਇਆ ਹੈ ਜੋ ਆਪਦੇ ਜੋਤੀ ਸਰੂਪ ਵਿੱਚ ਚਿੱਤ ਨੂੰ ਲਾਉਣਾ ਹੈ।
ਬੂਝੈ ਬੂਝਣ ਹਾਰਾ, ਬੁੱਝਣ ਹਾਰਾ ਜੋ ਅਧਿਕਾਰੀ ਹੈ ਉਹ ਸਤਿਗੁਰਾਂ ਦੇ ਪਾਸੋਂ ਬੁੱਝਦਾ ਹੈ, ਪੁੱਛਦਾ ਹੈ ਅਤੇ ਉਹ ਬੁੱਝ ਲੈਂਦਾ ਤੁੰਗ ਪਦ ਦੇ ਲੱਖ ਅਰਥ ਨੂੰ, ਬੁੱਝਣ ਹਾਰਾ ਤਤ ਪਦ ਦੇ ਲੱਖ ਅਰਥ ਨੂੰ ਸਮਝ ਲੈਂਦਾ ਹੈ।
ਪੰਚੇ ਸ਼ਬਦ ਅਨਾਹਦ ਬਾਜੇ।
ਉੱਥੇ ਜੋਗੀਆਂ ਦੇ ਮਤ ਅਨੁਸਾਰ ਪੰਜ ਸ਼ਬਦ ਹਨਗੇ। ਤਤ ਤੰਤੀ ਬਿਦ ਚਰਮ ਕਾ ਘਨ ਕਾਂਸੀ ਕਾ ਜਾਨ, ਨਾਦ ਸ਼ਬਦ ਘਟ ਕੋ ਕਹਿਤ ਸਵਾਸ ਸੁਖਰ ਪਹਿਚਾਨ। ਇਹ ਪੰਜ ਸ਼ਬਦ ਵੱਜ ਰਹੇ ਹਨਗੇ, ਪੰਜੇ ਸ਼ਬਦ। ਅਤੇ ਫੇਰ ਕੈਸੇ ਪੰਜ ਸ਼ਬਦ ਸਤ ਸੰਤੋਖ ਵਜੈ ਵਾਜੇ। ਗੁਰਮਤਿ ਅਨੁਸਾਰ ਸਤ ਸੰਤੋਖ ਦਇਆ ਧਰਮ ਆਦਿਕ ਜਿਹੜੇ ਗੁਣ ਪ੍ਰਗਟਾਉਣੇ ਪੰਜ ਬਾਜੇ ਵੱਜ ਰਹੇ ਹਨ। ਪੰਜੇ ਸ਼ਬਦ ਅਨਾਹਦ ਬਾਜੇ, ਪੰਜ ਜੋ ਚੇਤਨ ਹੈ ਸਾਰਿਆਂ ਦੇ ਅੰਦਰ ਸ਼ਬਦ ਬ੍ਰਹਮ ਅਨਾਹਦ ਹੱਦ ਤੋਂ ਰਹਿਤ ਉਸ ਦਾ ਜਿਹੜਾ ਉਚਾਰਨਾ ਹੈ, ਇਹੋ ਹੀ ਸੁੰਦਰ ਬਾਜਿਆਂ ਦਾ ਵੱਜਣਾ ਹੈ।
ਸੰਗੇ ਸਾਰੰਗ ਪਾਣੀ।
ਅਤੇ ਨਾਲ ਹੀ ਉਹਨਾਂ ਦੇ ਸਾਰੰਗ ਨਾਵੇਂ ਧਨਖ ਨੂੰ ਧਾਰਨ ਵਾਲਾ ਸਰਗੁਣ ਸਰੂਪ ਪ੍ਰਗਟ ਹੈ। ਸਾਰੰਗ ਸ੍ਰੇਸ਼ਟਤਾਈ ਜੋ ਅੰਗਾਂ ਹਿਰਦਿਆਂ ਆਦਿਕਾਂ 'ਚ ਹੱਥਾਂ ਆਦਿਕ ਦੇਣ ਵਾਲਾ ਬ੍ਰਹਮ ਚੇਤਨ ਹੈ, ਉਹ ਨਾਲ ਹੀ ਪ੍ਰਾਪਤ ਹੋ ਜਾਂਦਾ, ਉਹਨਾਂ ਦੇ ਅੰਤःਕਰਨ ਦੇ ਅੰਦਰ ਸੁਖਿਆਤ ਹੋ ਜਾਂਦਾ ਹੈ।
ਕਬੀਰ ਦਾਸ ਤੇਰੀ ਆਰਤੀ ਕੀਨੀ।
ਸਾਹਿਬ ਕਬੀਰ ਜੀ ਕਹਿੰਦੇ, ਮਹਾਰਾਜ ਮੈਂ ਦਾਸ ਨੇ, ਇਹ ਆਪਦੀ ਆਪ ਸਰਵ ਸੇ ਰਤੀ ਜਿਹੜੀ ਪ੍ਰੀਤੀ ਕਰਨੀ ਹੈ, ਜੇਤਾ ਪੇਖਣ ਤੇਤਾ ਧਿਆਨ, ਜੇਤਾ ਬੋਲਣ ਤੇਤਾ ਗਿਆਨ, ਜੇਤਾ ਸੁਣਨਾ ਤੇਤਾ ਨਾਮ, ਇਹ ਸੱਚੇ ਪਾਤਸ਼ਾਹ ਅਸੀਂ ਆਰਤੀ ਤੇਰੀ ਕੀਤੀ ਹੈ। ਕਬੀਰ ਜੀ ਕਹਿੰਦੇ ਹਨ,
ਨਿਰੰਕਾਰ ਨਿਰਬਾਨੀ।
ਹੇ ਨਿਰੰਕਾਰ ਮੈਕੀ ਆਕਾਰਾਂ ਤੋਂ ਰਹਿਤ, ਹੇ ਨਿਰਵਾਣੀ ਬੰਧਨਾਂ ਤੋਂ ਰਹਿਤ, ਹੇ ਬਾਣ ਆਦਤਾਂ ਤੋਂ ਰਹਿਤ ਪਰਮੇਸ਼ਰ, ਇਸ ਆਰਤੀ ਦੇ ਕਰਨੇ ਅਸੀਂ ਬੰਧਨਾਂ ਤੋਂ ਰਹਿਤ ਹੋ ਗਏ ਹਾਂ।
ਪ੍ਰਭਾਤੀ
ਕਉ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ, ਐਸਾ ਆਨੰਦ ਪ੍ਰਾਪਤ ਹੋ ਗਿਆ ਹੈ।
ਪ੍ਰਭਾਤੀ।